ਸੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Sandeep Choudhary ਤੇ ਮੈਂ ਤੁਹਾਡਾ ਸਵਾਗਤ ਕਰਦਾ News eighty-nine Punjab ਦੇ ਸਟੂਡੀਓ ਤੋਂ। ਸੋ ਅੱਜ ਇੱਕ ਹੋਰ ਅਹਿਮ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਬਸ ਤੁਹਾਡੇ ਤੋਂ ਇੱਕੋ ਹੀ ਉਮੀਦ ਰੱਖਦੇ ਹਾਂ ਕਿ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਸਾਡੇ ਫੇਸਬੁੱਕ News eighty-nine Punjab ਦੇ ਫੇਸਬੁੱਕ ਪੇਜ ਨੂੰ ਲਾਈਕ ਕਰੋ ਤੇ YouTube channel ਨੂੰ ਸਬਸਕ੍ਰਾਈਬ ਕਰੋ। ਇਹ ਮੈਂ Sandeep Choudhary ਤੇ ਮੈਂ ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਬਹੁਤ ਵੱਡੀ ਰਾਹਤ ਦੀ ਖਬਰ। ਪਿਛਲੇ ਕਈ ਸਮੇਂ ਤੋਂ, ਕਈ ਮਹੀਨਿਆਂ ਤੋਂ ਰਾਜਪੁਰੇ ਦੇ ਵਿੱਚ ਇੱਕੋ ਹੀ ਚਰਚਾ ਸੀ ਕਿ ਰਾਜਪੁਰਾ ਸ਼ਹਿਰ ਦੇ ਵਿੱਚ ਲਗਾਤਾਰ ਲੁੱਟ ਖੋਹਾਂ ਦੀਆਂ ਜਿਹੜੀਆਂ ਖਬਰਾਂ, ਚੋਰੀ ਦੀਆਂ, ਡਕੈਤੀ ਦੀਆਂ ਖਬਰਾਂ ਜਿਹੜੀਆਂ ਹੈਗੀਆਂ ਕਾਫੀ ਵਾਇਰਲ ਹੋ ਰਹੀਆਂ ਸੀਗੀਆਂ ਤੇ ਲੋਕ ਜਿਹੜੇ ਹੈ ਕਾਫੀ ਸਹਿਮ ਚੁੱਕੇ ਸੀਗੇ ਤੇ ਕਾਫੀ ਡਰ ਦਾ ਮਾਹੌਲ ਜਿਹੜਾ ਹੈ ਉਹ ਸ਼ਹਿਰ ਦੇ ਵਿੱਚ ਬਣਿਆ ਹੋਇਆ ਸੀਗਾ। ਸੋ ਹੁਣ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਰਾਜਪੁਰਾ ਦੇ ਐਸਐਚਓ ਸਿਟੀ ਪ੍ਰਿੰਸਪ੍ਰੀਤ ਸਿੰਘ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ ਕਿ ਸ਼ਹਿਰ ਦੇ ਵਿੱਚ ਹੁਣ ਇਹ ਚੀਜ਼ਾਂ ਜਿਹੜੀਆਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਸੋ ਕਾਫੀ ਖਬਰਾਂ ਅਸੀਂ ਲਾ ਚੁੱਕੇ ਹਾਂ, ਕਾਫੀ ਰਿਕਵਰੀ ਜਿਹੜੀ ਹੈ ਸਿਟੀ ਪੁਲਿਸ ਪ੍ਰਿੰਸਪ੍ਰੀਤ ਜਿਹੜੇ ਐਸਐਚਓ ਸਾਹਿਬ ਹੈਗੇ ਸਰਦਾਰ, ਉਹਨਾਂ ਦੇ ਵੱਲੋਂ ਉਹਨਾਂ ਦੀ ਰਹਿਨਮਾਈ ਦੇ ਵਿੱਚ ਕਾਫੀ ਜਿਹੜੇ ਹੈ ਚੋਰ ਜਿਹੜੇ ਛੀਨਾ ਝਪਟ ਹੈਗੇ, ਚੋਰ ਜਿਹੜੇ ਨਸ਼ੇੜੀ ਜਿਨ੍ਹਾਂ ਨੂੰ ਕਹਿ ਸਕਦੇ ਆ, ਨਸ਼ੇ ਦੀ ਪੂਰਤੀ ਵਾਸਤੇ ਜਿਹੜੀਆਂ ਚੋਰੀਆਂ ਲਗਾਤਾਰ ਸ਼ਹਿਰ ਦੇ ਵਿੱਚ ਕੀਤੀਆਂ ਜਾ ਰਹੀਆਂ ਸੀ, ਕਿਤੋਂ ਚੈਨਾਂ ਖੋਈ ਜਾ ਰਹੀਆਂ ਸੀ, ਵਾਲੀਆਂ ਖਿੱਚੀਆਂ ਜਾ ਰਹੀਆਂ ਸੀ ਬਜ਼ੁਰਗਾਂ ਦੀਆਂ ਤੇ ਮੋਬਾਈਲ ਲਗਾਤਾਰ ਜਿਹੜੇ ਹੈ ਝਪਟਮਾਰ ਛਿੰਨ ਕੇ ਲੈ ਕੇ ਜਾਂਦੇ ਸੀ ਬੱਚਿਆਂ ਤੋਂ ਤੇ ਲੋਕ ਕਾਫੀ ਸਹਿਮ ਚੁੱਕੇ ਸੀਗੇ। ਹੁਣ ਅੱਜ ਵੀ ਜਿਹੜੇ ਹੈ ਇੱਕ ਬੜੀ ਵੱਡੀ ਪ੍ਰਾਪਤੀ ਜਿਹੜੀ ਹੈ ਸਿਟੀ ਪੁਲਿਸ ਨੂੰ ਮਿਲੀ ਹੈ ਤੇ ਰਾਜਪੁਰਾ ਸਿਟੀ ਪੁਲਿਸ ਵੱਲੋਂ ਲੁੱਟ ਖੋਹ ਦੀ ਵਾਰਦਾਤ ਕਰਨ ਵਾਲੇ ਅਤੇ ਮੋਟਰਸਾਈਕਲ ਚੋਰ ਗ੍ਰਿਫਤਾਰ ਕੀਤੇ ਗਏ ਹੈ। ਸੋ ਤੁਸੀਂ ਲਗਾਤਾਰ ਇਨਸਾਈਟ ਦੇ ਵਿੱਚ ਦੇਖ ਪਾ ਰਹੇ ਹੋ ਕਿ ਸਿਟੀ ਪੁਲਿਸ ਦੇ ਜਿਹੜੇ ਐਸਐਚਓ ਹੈ ਪ੍ਰਿੰਸਪ੍ਰੀਤ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿੱਥੇ ਇਹ ਲੁਟੇਰਿਆਂ ਇਹ ਲੁਟੇਰਿਆਂ ਤੇ ਚੋਰਾਂ ਨੂੰ ਜਿਹੜਾ ਹੈ ਪਬਲਿਕ ਦੇ ਸਾਹਮਣੇ ਲਿਆਇਆ ਗਿਆ। ਇਹ ਲਗਾਤਾਰ ਜਿਹੜੀ ਇਹ ਸ਼ਹਿਰ ਦੇ ਵਿੱਚ ਵਾਰਦਾਤ ਕਰਦੇ ਫਿਰਦੇ ਸੀਗੇ ਤੇ ਹੁਣੀ ਕੁਝ ਦਿਨ ਪਹਿਲਾਂ ਜੋ ਸਾਡੀ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਇੱਕ ਨੌਜਵਾਨ ਚਿਤਕਾਰਾ ਕਾਲਜ ਤੋਂ ਪੜ੍ਹ ਕੇ, ਜਿਹੜਾ ਯੂਨੀਵਰਸਿਟੀ ਤੋਂ ਪੜ੍ਹ ਕੇ ਆਪਣੇ ਘਰ ਵੱਲ ਜਾ ਰਿਹਾ ਸੀ ਤੇ ਉਹਨੂੰ ਰਸਤੇ ਦੇ ਵਿੱਚ ਕਿਸ ਤਰ੍ਹਾਂ ਇਹ ਇੱਕ ਕਟੂਏ ਦੀ ਕਟੂਆ ਦਿਖਾ ਕੇ ਉਹਦੀ ਗਰਦਨ ਤੇ ਰੱਖ ਕੇ ਕਿਸ ਤਰ੍ਹਾਂ ਉਹਦੇ ਕੋਲੋਂ ਉਹਦਾ ਆਈਫੋਨ ਮੋਬਾਈਲ ਛੀਨ ਕੇ ਲੈ ਕੇ ਜਾ ਰਹੇ ਤੇ ਲਗਾਤਾਰ ਇਹ ਵੀਡੀਓਜ਼ ਜਿਹੜੀਆਂ ਹੈ ਲਗਾਤਾਰ ਸ਼ਹਿਰ ਦੇ ਵਿੱਚ ਵਾਇਰਲ ਹੋ ਰਹੀਆਂ ਸੀ, ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਸੀ।
ਤੇ ਦੋਸਤੋ, ਹੁਣ ਡਰਨ ਦੀ ਲੋੜ ਨਹੀਂ ਹੈ। ਇਹ ਜਿਹੜਾ ਗਿਰੋਹ ਸੀਗਾ, ਜਿਹੜਾ ਲਗਾਤਾਰ ਇੱਕ ਕਟੂਏ ਦੀ ਮਦਦ ਦੇ ਨਾਲ ਬੱਚਿਆਂ ਤੋਂ ਛੀਨਾ ਛਪਟੀ ਕਰ ਰਿਹਾ ਸੀ ਤੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ, ਇਹ ਹੁਣ ਪੁਲਿਸ ਦੀ ਗਿਰਫਤ ਦੇ ਵਿੱਚ ਆ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪ੍ਰਿੰਸਪ੍ਰੀਤ ਐਸਐਚਓ ਆ, ਉਹਨਾਂ ਦੀ ਬੈਕ ਸਾਈਡ ਤੇ ਖੜੇ ਆ ਇਹ ਲੁਟੇਰੇ। ਇਹ ਹੁਣ ਪੁਲਿਸ ਦੀ ਪਕੜ ਦੇ ਵਿੱਚ ਆ ਚੁੱਕੇ। ਇਹਨਾਂ ਦੇ ਦੋ ਸਾਥੀ ਜੋ ਦੱਸੇ ਜਾ ਰਹੇ ਹੈ, ਉਹ ਹਜੇ ਪੁਲਿਸ ਦੀ ਪਕੜ ਤੋਂ ਬਾਹਰ ਹੈ। ਹੁਣ ਅਗਲੀ ਪੁੱਛਗਿੱਛ ਦੇ ਵਿੱਚ ਜਦ ਪੁਲਿਸ ਇਹਨਾਂ ਦਾ ਰਿਮਾਂਡ ਲਏਗੀ ਤੇ ਉਹਨਾਂ ਦਾ ਵੀ ਜਲਦ ਜਿਹੜਾ ਹੈ ਖੁਲਾਸਾ ਕੀਤਾ ਜਾਏਗਾ। ਸੋ ਇਹਨਾਂ ਕੋਲੋਂ ਜਿਹੜੇ ਹੈ ਦੋ ਮੋਟਰਸਾਈਕਲ ਬਰਾਮਦ ਹੋਏ ਹੈ ਤੇ ਉਸ ਬੱਚੇ ਤੋਂ ਖੋਇਆ ਹੋਇਆ ਮੋਬਾਈਲ ਫੋਨ ਜਿਹੜਾ ਹੈ ਇਹ ਪੁਲਿਸ ਬਰਾਮਦ ਕਰ ਚੁੱਕੀ ਹੈ। ਸੋ ਪੁਲਿਸ ਵੱਲੋਂ ਇੱਕ ਬੜੀ ਵੱਡੀ ਜਿਹੜੀ ਕਾਮਯਾਬੀ ਦੱਸੀ ਜਾ ਰਹੀ ਹੈ। ਸੋ ਤੁਸੀਂ ਸੁਣੋ ਪ੍ਰੈਸ ਕਾਨਫਰੰਸ ਦੇ ਵਿੱਚ ਰਾਜਪੁਰਾ ਸਿਟੀ ਐਸਐਚਓ ਸਰਦਾਰ ਪ੍ਰਿੰਸਪ੍ਰੀਤ ਵੱਲੋਂ ਕੀ ਕਿਹਾ ਗਿਆ।
ਮੈਂ ਪ੍ਰੈਸ ਨੂੰ ਜਾਣਕਾਰੀ ਦੇਣਾ ਚਾਹੁੰਦਾ ਜੀ, ਅਸੀਂ ਥਾਣਾ ਸਿਟੀ ਰਾਜਪੁਰਾ ਦੀ ਪੁਲਿਸ ਨੇ ਵੱਖ-ਵੱਖ ਮੁਕੱਦਮੇ ਦਰਜ ਕਰਕੇ ਪੰਜ ਦੋਸ਼ੀ, ਕੁੱਲ ਛੇ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਵਿੱਚੋਂ ਇੱਕ ਮੁਕੱਦਮਾ ਦਰਜ ਕੀਤਾ ਸੀ ਚੋਰੀ ਦਾ ਜੀ ਅਤੇ ਉਹਨਾਂ ਤੋਂ ਦੋ ਚੋਰਾਂ ਤੋਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ। ਇੱਕ ਪਿੱਛੇ ਖੋਹ ਹੋਈ ਸੀਗੀ ਜੀ, ਦਾਤ ਰੱਖ ਕੇ ਖੋਹ ਕੀਤੀ ਸੀ, ਉਹ ਗਰੋਹ ਨੂੰ ਵੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਖੋਹ ਕੀਤੇ ਗਏ ਮੋਬਾਈਲ ਬਰਾਮਦ ਕੀਤੇ ਨੇ ਅਤੇ ਅਸੀਂ ਅੱਗੇ ਵੀ ਉਹਨਾਂ ਤੋਂ ਪੁੱਛਗਿੱਛ ਕਰਕੇ ਹੋਰ ਬਰਾਮਦਗੀਆਂ ਕਰਾਂਗੇ। ਅਤੇ ਇਸ ਤੇ ਇਸ ਤੋਂ ਇਲਾਵਾ ਥਾਣਾ ਸਿਟੀ ਰਾਜਪੁਰਾ ਦੇ ਵੱਖ-ਵੱਖ ਮੁਕੱਦਮਿਆਂ ਵਿੱਚ ਦੋ ਪੀਓ ਜੋ ਭਗੌੜੇ ਫਰਾਰ ਚੱਲ ਰਹੇ ਸੀਗੇ ਅਦਾਲਤ ਤੋਂ, ਉਹਨਾਂ ਨੂੰ ਵੀ ਅਰੈਸਟ ਕਰਕੇ ਪੇਸ਼ ਕੀਤਾ ਜਾਊਗਾ।
ਸਰ, ਕਿੱਥੋਂ ਦੇ ਰਹਿਣ ਵਾਲੇ, ਕੀ ਕੁਝ ਨਾਂ ਇਹਨਾਂ ਦੇ?
ਅਸੀਂ ਜੀ ਮੁਕੱਦਮਾ ਨੰਬਰ ਛੇ ਮਿਤੀ ਨੌ ਇੱਕ ਚੌਵੀ ਚੋਰੀ ਦਾ ਦਰਜ ਕੀਤਾ, ਜਿਸ ਵਿੱਚ ਦੋ ਦੋਸ਼ੀ ਨੇ, ਸੁਮਿਤ ਕੁਮਾਰ ਨੀਲਪੁਰ ਰਾਜਪੁਰਾ ਦਾ ਰਹਿਣ ਵਾਲਾ ਜੀ ਅਤੇ ਅਰੁਣ ਕੁਮਾਰ ਅਫਸਰ ਕਲੋਨੀ ਬੈਕ ਸਾਈਡ ਅਨਾਜ ਮੰਡੀ ਰਾਜਪੁਰਾ ਦਾ ਰਹਿਣ ਵਾਲਾ। ਇਹ ਦੋਨਾਂ ਚੋਰਾਂ ਕੋਲੋਂ ਅਸੀਂ ਜੀ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ।
ਸਰ, ਜਿਹੜੀ ਦਾਤ ਵਾਲੀ ਗੱਲ ਤੁਸੀਂ ਦੱਸੀ ਹੈ, ਇਹ ਜਿਹੜੀ ਥੋੜ੍ਹੇ ਦਿਨ ਪਹਿਲਾਂ ਚਿਤਕਾਰਾ ਦੇ ਮੁੰਡੇ, ਚਿਤਕਾਰਾ ਦੇ ਸਟੂਡੈਂਟ ਨਾਲ ਹੋਈ ਸੀ, ਉਹੀ ਹੈ ਬੰਦੇ?
ਜੀ ਜੀ ਉਹੀ ਆ ਜੀ, ਜਿਹੜੀ ਮੀਡੀਆ ਵਿੱਚ ਆਈ ਸੀਗੀ ਕਿ ਦਾਤ ਰੱਖ ਕੇ ਉਹਨਾਂ ਨੇ ਖੋਹ ਕੀਤੀ ਆ, ਮੋਬਾਈਲ ਚੋਰੀ ਕੀਤੇ ਨੇ। ਉਹਨਾਂ ਖਿਲਾਫ ਅਸੀਂ ਮੁਕੱਦਮਾ ਨੰਬਰ ਚਾਰ ਸੱਤ ਇੱਕ ਚੌਵੀ ਨੂੰ ਦਰਜ ਕੀਤਾ ਸੀਗਾ ਜੀ, ਉਹਨਾਂ ਦੇ ਬਿਆਨਾਂ 'ਤੇ ਅਦਿੱਤਿਆ ਜਿਹੜੇ ਮਦਈ ਸੀਗੇ। ਉਸ ਤੋਂ ਬਾਅਦ ਅਸੀਂ ਉਹਨਾਂ ਦੇ ਜਿਨ੍ਹਾਂ ਨੇ ਖੋਹ ਕੀਤੀ ਸੀ, ਪ੍ਰਵੇਸ਼ ਕੁਮਾਰ ਉਰਫ ਪਿੰਕਾ ਅਤੇ ਸੂਰਜ ਸ਼ਰਮਾ ਪੁੱਤਰ ਧਰਮਿੰਦਰ ਸ਼ਰਮਾ ਵਾਸੀ ਅਫਸਰ ਕਲੋਨੀ ਥਾਣਾ ਗੇੜੀ ਗੰਡਿਆ ਰਾਜਪੁਰਾ, ਇਹਨਾਂ ਨੂੰ ਅਰੈਸਟ ਕਰਕੇ ਅਸੀਂ ਇਹਨਾਂ ਪਾਸੋਂ ਦੋ ਮੋਬਾਈਲ, ਇੱਕ ਆਈਫੋਨ ਚੌਦਾਂ ਪ੍ਰੋ ਮੈਕਸ ਅਤੇ ਇੱਕ ਮੋਬਾਈਲ ਫੋਨ ਪੋਕ ਪੋਕੋ ਕੰਪਨੀ ਦਾ ਬਰਾਮਦ ਕੀਤਾ।
ਸਰ, ਇਹਨਾਂ ਦੇ ਬੈਕਗਰਾਉਂਡ
ਆਧਾਰ ਕਾਰਡ ਉਹ ਬੱਚੇ ਦਾ ਵੀ ਇਹਨਾਂ ਪਾਸੋਂ ਬਰਾਮਦ ਹੋ ਗਿਆ ਜੀ।
ਸਰ, ਇਹਨਾਂ ਦੀ ਬੈਕਗਰਾਉਂਡ ਕੀ ਹੈਗੀ ਹੈ?
ਬੈਕਗਰਾਉਂਡ ਜੀ ਚੈੱਕ ਕਰ ਰਹੇ, ਇਹਨਾਂ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ, ਲੁੱਟਾਂ ਖੋਹਾਂ ਕਰਨ ਦੇ ਆਦੀ ਨੇ ਜੀ ਇਹ।
ਸਰ, ਜਿਸ ਤਰ੍ਹਾਂ ਕਿ ਉਸ ਵੀਡੀਓ ਦੇ ਵਿੱਚ ਦੇਖਿਆ ਗਿਆ ਸੀਗਾ ਵੀ ਕਾਰ ਤੇ ਆਏ ਸੀਗੇ ਬੰਦੇ, ਕੁਛ ਇਹੋ ਜਿਹੀ ਕੋਈ ਵੀ ਚੀਜ਼ ਬਰਾਮਦ ਕੀਤੀ ਹੈ ਨਾ, ਕਾਰ ਕਿਤੇ ਚੋਰੀ ਦੀ ਨਾ ਹੋਵੇ, ਕੁਛ ਇਹੋ ਜਿਹਾ ਕੁਛ ਬਰਾਮਦ ਕੀਤਾ?
ਜੀ। ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਹਲੇ ਸਾਡੀ ਮੁੱਢਲੀ ਤਫਤੀਸ਼ ਅਸੀਂ ਕਰਦੇ ਹੋਏ ਕੈਮਰਿਆਂ ਦੀ ਸਹਾਇਤਾ ਨਾਲ, ਟੈਕਨੀਕਲ ਸਹਾਇਤਾ ਨਾਲ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ। ਇਹਨਾਂ ਦੇ ਹੋਰ ਸਾਥੀ ਵੀ ਜੋ ਸਾਨੂੰ ਪਤਾ ਲੱਗਿਆ, ਉਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਅਰੈਸਟ ਕਰ ਲਾਂਗੇ।
ਜਿਹੜੇ ਬਾਈਕ ਚੋਰੀ ਕੀਤੇ ਗਏ ਨੇ, ਉਹ ਕਿੱਥੋਂ ਦੇ ਨੇ ਜਿਹੜੇ ਚੋਰੀ ਕੀਤੇ ਨੇ?
ਇੱਕ ਬਾਈਕ ਤਾਂ ਜੀ ਹਾਈ ਫਲਾਈ ਇਮੀਗ੍ਰੇਸ਼ਨ ਆ, ਉਹਦੇ ਸਾਹਮਣੇ ਤੋਂ ਚੋਰੀ ਹੋਇਆ ਸੀਗਾ।
ਉਹਦੇ ਬੇਸ ਤੇ ਅਸੀਂ ਪਰਚਾ ਦਰਜ ਕਰਕੇ ਚੋਰਾਂ ਨੂੰ ਅਰੈਸਟ ਕੀਤਾ। ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਇੱਕ ਹੋਰ ਬਵਾ- ਬਾਈਕ ਉਹਨਾਂ ਪਾਸੋਂ ਰਿਕਵਰ ਹੋਇਆ। ਉਹ ਹਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਉਹ ਇਹਨਾਂ ਨੇ ਚੋਰਾਂ ਨੇ ਕਿੱਥੋਂ ਚੋਰੀ ਕੀਤਾ ਸੀ।
ਸਰ, ਇਹ ਸੇਮ ਵਾਰਦਾਤ ਜਿਹੜੀ ਹੈ ਚੋ- ਚੋੜਾ ਬਾਜ਼ਾਰ ਦੇ ਵਿੱਚ ਵੀ ਹੋਈ ਸੀ ਦਾਤ ਨਾਲ ਹੀ, ਕਿਆ ਇਹ ਵਾਰਦਾਤ ਵੀ ਇਹਨਾਂ ਵੱਲੋਂ ਹੀ ਕੀਤੀ ਗਈ ਸੀ?
ਜੀ। ਕਾਫੀ ਵਾਰਦਾਤਾਂ ਇਹਨਾਂ ਵੱਲੋਂ ਮੰਨੀਆਂ ਗਈਆਂ ਨੇ ਤੇ ਬਾਕੀ ਜਿਹੜੀ ਇੱਕ ਇੱਕ ਵਾਰਦਾਤ ਬਾਰੇ ਮੈਂ ਪ੍ਰੋਪਰ ਇਨਵੈਸਟੀਗੇਸ਼ਨ ਹਲੇ ਅਸੀਂ ਕਰਾਂਗੇ। ਇਹਨਾਂ ਦਾ ਰਿਮਾਂਡ ਲਿਆ ਜਾਊਗਾ, ਫਿਰ ਇਹਨਾਂ ਦੀ ਪ੍ਰੋਪਰ ਪੁੱਛਗਿੱਛ ਕਰਕੇ ਜੋ ਵੀ ਇਹ ਵਾਰਦਾਤਾਂ ਮੰਨਣਗੇ, ਉਹ ਸਾਰੀਆਂ ਰਿਕਵਰੀਆਂ ਕਰਾਈਆਂ ਜਾਣਗੀਆਂ।
ਸਰ, ਜਿਹੜੀ ਬਾਈਕ ਦੇਖੀ ਗਈਆਂ, ਜਿਹੜੀ ਚੋਰੀ ਕੀਤੀ ਗਈ, ਉਹਨਾਂ ਦੇ ਟਾਇਰ ਕੱਢੇ ਹੋਏ ਨੇ। ਇਹ ਕੀ ਕਰਦੇ ਸੀ? ਟਾਇਰ ਸਮਾਨ ਵੇਚਦੇ ਸੀ ਇਕੱਲਾ ਇਕੱਲਾ ਜਾਂ
ਜੋ ਇਹਨਾਂ ਨੇ ਮੁੱਢਲੀ ਪੁੱਛਗਿੱਛ ਦੱਸਿਆ ਸੀ, ਇਹ ਟਾਇਰ ਜਿਹੜੇ ਨੇ ਉਹਨਾਂ ਨੂੰ ਕੱਢ ਕੇ ਦੁਕਾਨਾਂ ਤੇ ਵੇਚ ਦਿੰਦੇ ਸੀਗੇ। ਇਹਨਾਂ ਤੋਂ ਪੁੱਛਗਿੱਛ ਕਰਕੇ ਉਹ ਦੁਕਾਨਦਾਰਾਂ ਦਾ ਵੀ ਪਤਾ ਕੀਤਾ ਜਾਊਗਾ ਜਿਨ੍ਹਾਂ ਨੂੰ ਇਹ ਟਾਇਰ ਵੇਚਦੇ ਸੀਗੇ।
ਸਰ, ਉਹਨਾਂ ਤੇ ਵੀ ਕਾਰਵਾਈ ਹੋਏਗੀ ਕਿਉਂਕਿ ਚੋਰੀ ਦਾ ਸਮਾਨ ਖਰੀਦਦੇ ਨੇ?
ਹਾਂਜੀ ਹਾਂਜੀ ਬਣਦੀ ਕਾਰਵਾਈ ਸਾਰਿਆਂ ਤੇ ਕੀਤੀ ਜਾਊਗੀ ਜੀ।
ਕੀ ਕਹਿਣਾ ਚਾਹੋਗੇ ਸਰ ਸ਼ਹਿਰ ਨਿਵਾਸੀਆਂ ਨੂੰ, ਕਿਉਂਕਿ ਬੜੇ ਕਾਫੀ ਰਿਕਵਰੀ ਹੋ ਚੁੱਕੀ ਹੈ ਜੀ ਹੁਣ ਤੱਕ?
ਸ਼ਹਿਰ ਨਿਵਾਸੀਆਂ ਨੂੰ ਇਹੀ ਹੈ ਜੀ, ਜੋ ਮੈਂ ਪਹਿਲਾਂ ਸੰਦੇਸ਼ ਦਿੰਦਾ ਕਿ ਕੋਈ ਡਰਨ ਦੀ ਲੋੜ ਨਹੀਂ ਹੈਗੀ। ਰਾਜਪੁਰਾ ਪੁਲਿਸ ਆਪਣੀ ਪੂਰੀ ਤਨਦੇਹੀ ਨਾਲ ਡਿਊਟੀ ਕਰ ਰਹੀ ਆ, ਪਹਿਲਾਂ ਵੀ ਕਰਦੀ, ਅੱਗੇ ਵੀ ਕਰਦੀ ਰਹੂਗੀ ਤੇ ਸਾਰੇ ਕ੍ਰਾਈਮਾਂ ਨੂੰ ਜਲਦ ਤੋਂ ਜਲਦ ਖਤਮ ਕਰ ਦਿੱਤਾ ਜਾਵੇ।
ਸੋ ਜਿਵੇਂ ਤੁਸੀਂ ਸੁਣਿਆ, ਪੂਰੀ ਜਾਣਕਾਰੀ ਜਿਹੜੇ ਹੈ ਅ, ਰਾਜਪੁਰਾ ਸਿਟੀ ਐਸਐਚਓ ਸਰਦਾਰ ਪ੍ਰਿੰਸਪ੍ਰੀਤ ਵੱਲੋਂ ਜਿਹੜੀ ਇਹ ਦਿੱਤੀ ਗਈ ਹੈ ਕਿ ਕਿਵੇਂ ਇਹ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੁੰਦੇ ਸੀਗੇ ਤੇ ਹੁਣ ਇਹ ਜਿਹੜੇ ਹੈ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਤੇ ਦੋ ਦੋ ਪੀਓ ਵੀ ਜਿਹੜੇ ਹੈ ਸਿਟੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ। ਇੱਕ ਵੱਡੀ ਕਾਮਯਾਬੀ ਹੈ। ਦੋਸਤੋ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਦੇ ਮਨਾਂ ਚੋਂ ਇਹ ਡਰ ਖਤਮ ਹੋ ਜਾਏ ਕਿ ਰਾਜਪੁਰਾ ਪੁਲਿਸ ਕੁਝ ਨਹੀਂ ਕਰ ਰਹੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਰਾਜਪੁਰਾ ਪੁਲਿਸ ਵੱਲੋਂ ਕਿੰਨੀ ਮੁਸਤੈਦੀ ਦੇ ਨਾਲ ਜਿਹੜੇ ਹੈ ਚੋਰਾਂ ਨੂੰ ਫੜਿਆ ਜਾ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਤੁਸੀਂ ਸੁਣਿਆ ਕਿ ਪ੍ਰਿੰਸਪ੍ਰੀਤ ਜੀ ਵੱਲੋਂ ਕਿਹਾ ਗਿਆ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਵੀ ਜਿਹੜੀ ਹੈ ਪੁਲਿਸ ਦੀ ਮਦਦ ਕਰਨ। ਕਿਤੇ ਵੀ ਇਹੋ ਜਿਹੀ ਕੋਈ ਵਾਰਦਾਤ ਹੁੰਦੀ ਹੈ ਜਾਂ ਕੋਈ ਇਹੋ ਜਿਹਾ ਵਿਅਕਤੀ ਨਜ਼ਰ ਆਉਂਦਾ ਹੈ ਜੋ ਇੱਕ ਸ਼ੱਕੀ ਵਿਅਕਤੀ ਤੁਹਾਨੂੰ ਦਿਖਦਾ ਹੈ, ਤਾਂ ਤੁਰੰਤ ਜਿਹੜਾ ਹੈ ਸਿਟੀ ਪੁਲਿਸ ਨੂੰ ਤੁਸੀਂ ਸੂਚਿਤ ਕਰ ਸਕਦੇ ਹੋ। ਸੋ ਤੁਸੀਂ ਬਣੇ ਰਹੋ News89 Punjab ਦੇ ਨਾਲ। ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਧੰਨਵਾਦ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।